ਜਿਸ ਨੇ ਆਪਣੀ ਜਾਨ ਬਚਾਉਣੀ ਹੈ ਉਹ ਬਾਹਾਂ ਖੜੀਆਂ ਕਰਕੇ ਹਰੀ ਮੰਦਰ ਸਾਹਿਬ ਵਿੱਚੋਂ ਬਾਹਰ ਆ ਜਾਏ। ਸਤਿਕਾਰਯੋਗ ਸਾਧ ਸੰਗਤ, ਇੱਕ ਸ਼ਾਇਰ ਨੇ ਬੜੇ ਸੁੰਦਰ ਸ਼ਬਦਾਂ ਅੰਦਰ ਜ਼ਿਕਰ ਕੀਤਾ ਹੈ। ਉਹ ਕਹਿੰਦਾ ਕੋਈ ਬੱਬਰ ਸ਼ੇਰ ਨੂੰ ਆਖੇ ਕਿ ਆਪਣੀ ਮੁੱਛ ਦਾ ਵਾਲ ਦੇ ਦਿਓ, ਦੇ ਦੇਗਾ? ਉਹ ਕਹਿੰਦੇ ਬੱਬਰ ਸ਼ੇਰ ਨਾ ਮੁੱਛ ਦਾ ਵਾਲ ਦਿੰਦਾ, ਅੱਗੋਂ ਫੜ ਕੇ ਧੌਣ ਮਰੋੜ ਦਿੰਦਾ। ਹੁਣ ਜਿਹੜਾ ਕੋਈ ਬੱਬਰ ਸ਼ੇਰ ਦਾ ਆਖੇ ਮੁੱਛ ਦਾ ਵਾਲ ਫੜ ਕੇ ਲੈ ਕੇ ਆਵੋ, ਉਹਨੂੰ ਜ਼ਿੰਦਗੀ ਪਿਆਰੀ ਨਹੀਂ। ਬੱਬਰ ਸ਼ੇਰ ਨਾ ਮੁੱਛ ਦਾ ਵਾਲ ਦਿੰਦਾ, ਅੱਗੋਂ ਫੜ ਕੇ ਧੌਣ ਮਰੋੜ ਦਿੰਦਾ। ਕੁਝ ਟਿਕੇ ਨਾ ਦਰਿਆ ਦੇ ਵਹਿਣ ਅੱਗੇ, ਵੱਡੇ ਵੱਡੇ ਚਟਾਨਾਂ ਨੂੰ ਰੋੜ ਦਿੰਦਾ। ਸੀਸ ਤਲੀ ਤੇ ਧਰ ਕੇ ਜੰਗ ਲੜਦਾ, ਯੋਧਾ ਮੌਤ ਦਾ ਮਾਨ ਵੀ ਤੋੜ ਦਿੰਦਾ। ਜੇਕਰ ਜ਼ਾਲਮ ਭਾਜੀ ਪਾ ਦੇਵੇ, ਚੌਣੀ ਕਰਕੇ ਸੂਰਮਾ ਮੋੜ ਦਿੰਦਾ।
ਬੋਲੇ ਸੋ ਨਿਹਾਲ।
ਜਦੋਂ ਇਹ ਸ਼ਬਦ ਸੰਤ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲਿਆਂ ਨੇ ਸੁਣੇ, ਫਿਰ ਯਾਦ ਰੱਖਿਆ ਜੀ ਉਹਨਾਂ ਆਪਣੇ ਬਹਾਦਰਾਂ ਦੇ ਸਾਹਮਣੇ ਖਲੋ ਕੇ ਆਪਣੀ ਰਸਨਾ ਤੋਂ ਕੁਝ ਸ਼ਬਦ ਕਹੇ। ਉਹ ਸ਼ਬਦ ਕੀ ਸਨ? ਕਿਸੇ ਕਵੀ ਨੇ ਜਿਹੜੀ ਭਾਵਨਾ ਮਹਾਂਪੁਰਸ਼ਾਂ ਦੇ ਦਿਲ ਦੀ ਸੀ ਉਸ ਨੂੰ ਕਲਮਬੰਦ ਕੀਤਾ ਹੈ। ਉਹ ਚਾਰ ਸਤਰਾਂ ਦਾ ਜ਼ਿਕਰ ਕਰਦੇ, ਉਹ ਕਹਿੰਦੇ ਦਿਲ ਦਿੱਤੀਆਂ ਬਾਅਦ ਨਹੀਂ ਦਿਲ ਮਿਲਦੇ, ਤੇ ਲਾਏ ਦਿਲਾਂ ਦੇ ਬਿਨਾਂ ਨਹੀਂ ਪਿਆਰ ਮਿਲਦਾ। ਹੁਸਨ ਬਾਝ ਨਜ਼ਾਕਤਾਂ ਸੋਹਦੀਆਂ ਨਹੀਂ, ਬਿਨਾਂ ਤਾਂਘ ਦੇ ਨਹੀਂ ਦਿਲਦਾਰ ਮਿਲਦਾ। ਉਦਮ ਕੀਤਿਆਂ ਬਿਨਾਂ ਨਹੀਂ ਕੰਮ ਸਰਦੇ, ਸਰੇ ਕੰਮਾਂ ਬਿਨ ਨਹੀਂ ਸਤਿਕਾਰ ਮਿਲਦਾ। ਦਈਏ ਸੀਸ ਆਜ਼ਾਦੀ ਦੀ ਭੇਟ ਪਹਿਲਾਂ ਤਾਂ ਆਜ਼ਾਦੀ ਦਾ ਖਿੜਿਆ ਗੁਲਜ਼ਾਰ ਮਿਲਦਾ। ਸੰਤ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ ਨੇ ਆਖਿਆ, ਮਰਦੋ ਹੁਣ ਜੇ ਆਜ਼ਾਦੀ ਚਾਹੀਦੀ ਏ, ਅਸੀਂ ਆਪਣੇ ਵੱਡਿਆਂ ਦੀ ਰਵਾਇਤ ਨੂੰ ਕਾਇਮ ਰੱਖਣਾ ਹੈ ਤੇ ਸਾਨੂੰ ਆਪਣੀਆਂ ਜਾਨਾਂ ਹਥੇਲੀ ਉੱਤੇ ਰੱਖ ਕੇ ਔਰ ਇਸ ਫੌਜ ਦਾ ਟਾਕਰਾ ਕਰਨਾ ਪਏਗਾ। ਜਿਹੜੇ ਜਿਹੜੇ ਮੋਰਚੇ ਬਣਾਏ ਹੋਏ ਸਨ, ਯਾਦ ਰੱਖਿਓ ਜੇ ਉਹਨਾਂ ਉਹਨਾਂ ਮੋਰਚਿਆਂ ਅੰਦਰ ਔਰ ਫੌਜ ਤੈਨਾਤ ਕਰ ਦਿੱਤੀ ਗਈ, ਸਰਦਾਰ ਤੈਨਾਤ ਕਰ ਦਿੱਤੇ ਗਏ। ਹੁਣ ਜਿਹੜੇ ਮੋਰਚੇ ਜਨਰਲ ਸ਼ਵੇਗ ਸਿੰਘ ਨੇ ਬਣਾਏ ਨੇ, ਜੇ ਉਹਨਾਂ ਦਾ ਜ਼ਿਕਰ ਕੀਤਾ ਜਾਏ ਔਰ ਮੋਰਚਿਆਂ ਦੀ ਬਣਤਰ ਕਿਹੋ ਜਿਹੀ ਸੀ, ਜਿਹੜੇ ਮੋਰਚਿਆਂ ਨੂੰ ਉਸ ਫੌਜ ਦੇ ਕਮਾਂਡਰ ਨੇ ਮੰਨੇ, ਤੇ ਫਿਰ ਯਾਦ ਰੱਖਿਆ ਜੇ ਸਮਾਂ ਬਹੁਤ ਚਾਹੀਦਾ ਹੈ, ਮੈਂ ਤੇ ਅਜੇ ਬਿਲਕੁਲ ਸੰਖੇਪ ਰੂਪ ਅੰਦਰ ਜੋ ਕੁਝ ਵਿਸ਼ੇਸ਼ ਗੱਲਾਂ ਸਨ ਸੰਤ ਮਹਾਂਪੁਰਸ਼ਾਂ ਦੀ ਜ਼ਿੰਦਗੀ ਦੀਆਂ ਉਹ ਤੁਹਾਡੇ ਸਾਹਮਣੇ ਬਿਨੇ ਕੀਤੀਆਂ ਨੇ। ਬਹੁਤ ਕੁਝ ਵਿੱਚੋਂ ਰਹਿ ਗਏ ਜੋ ਕੁਝ ਮਹਾਂਪੁਰਸ਼ਾਂ ਨੇ ਉਹਨੇ ਸਮੇਂ ਅੰਦਰ ਕੀਤਾ। ਮੈਂ ਜਦੋਂ ਇਤਿਹਾਸ ਦੇ ਪੰਨੇ ਪੜ੍ਹਦਾ ਹਾਂ ਤੇ ਜੇ ਬਾਬਾ ਬੰਦਾ ਸਿੰਘ ਬਹਾਦਰ ਤੋਂ ਬਾਅਦ ਕੋਈ ਥੋੜੇ ਸਮੇਂ ਅੰਦਰ ਕੌਮ ਦੀ ਵਾਗਡੋਰ ਆਪਣੇ ਹੱਥਾਂ ਵਿੱਚ ਰੱਖਣ ਵਾਲੀ ਸਚਿਆਰੀ ਆਤਮਾ ਸਿੱਖ ਕੌਮ ਨੂੰ ਮਿਲੀ, ਤੇ ਯਾਦ ਰੱਖਿਆ ਜੇ ਉਹ ਮਿਲੇ ਨਾ ਸੰਤ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ। ਹੁਣ ਬਾਬਾ ਬੰਦਾ ਸਿੰਘ ਬਹਾਦਰ ਸਤਾਰਾਂ ਸੌ ਅੱਠ ਅੰਦਰ ਪੰਜਾਬ ਅੰਦਰ ਆਇਆ ਤੇ ਸਤਾਰਾਂ ਸੌ ਸੋਲਾਂ ਅੰਦਰ ਉਸ ਦੀ ਸ਼ਹਾਦਤ ਹੋ ਗਈ, ਤੇ ਐਉਂ ਕਹਿ ਲਓ ਲਗਭਗ ਸੱਤ ਸਾਲ ਦਾ ਅਰਸਾ ਬਾਬਾ ਬੰਦਾ ਸਿੰਘ ਬਹਾਦਰ ਨੂੰ ਆਪਣੇ ਸਰਦਾਰਾਂ ਦੀ ਵਾਗਡੋਰ ਹੱਥਾਂ ਦੇ ਵਿੱਚ ਰੱਖਣ ਵਾਸਤੇ ਮਿਲੀ। ਉਹਨਾਂ ਨੂੰ ਇੰਨੀ ਜ਼ਿੰਦਗੀ ਪਰਮਾਤਮਾ ਨੇ ਬਖਸ਼ਿਸ਼ ਕੀਤੀ। ਤੇ ਜਦੋਂ ਮੈਂ ਸੰਤ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲਿਆਂ ਦਾ ਇਤਿਹਾਸ ਪੜ੍ਹਦਾ, ਅੰਦਾਜ਼ਾ ਲਗਾ ਲਓ ਓਨਾ ਹੀ ਵਕਤ ਸੰਤ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲਿਆਂ ਨੂੰ ਮਿਲਿਆ। ਉੱਨੀ ਸੌ ਸਤੱਤਰ ਅੰਦਰ ਉਹ ਦਮਦਮੀ ਟਕਸਾਲ ਦੇ ਆਗੂ ਬਣਦੇ ਨੇ ਔਰ ਉੱਨੀ ਸੌ ਚੁਰਾਸੀ ਅੰਦਰ ਸੱਤ ਸਾਲ ਅੰਦਰ ਬਾਅਦ ਔਰ ਕੌਮ ਦੀ ਆਵਾਜ਼ ਆਪਣੇ ਹੱਥਾਂ ਵਿੱਚ ਰੱਖਣ ਤੋਂ ਬਾਅਦ ਔਰ ਹਰੀ ਮੰਦਰ ਸਾਹਿਬ ਫੌਜ ਨਾਲ ਟਾਕਰਾ ਕਰਦੇ ਹੋਏ ਸ਼ਹਾਦਤ ਦਾ ਦਾਮ ਪੀਂਦੇ। ਬਿਲਕੁਲ ਓਨਾ ਸਮਾਂ ਮਿਲਿਆ ਸੰਤ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲਿਆਂ ਨੂੰ। ਆਹ ਵਿਚਾਰ ਲੰਬਾ ਨਾ ਕਰਾਂ, ਬੇਨਤੀ ਕਰਿਆ ਸਰ, ਸਾਰੀਆਂ ਗੱਲਾਂ ਇਨਕਾਰ ਕਰ ਦਿੱਤੀਆਂ ਗਈਆਂ। ਕਿਸੇ ਸੂਰਮੇ ਨੇ ਆਪਣਾ ਆਪ ਕਿਸੇ ਨੂੰ ਸਮਰਪਿਤ ਕਰਨ ਦੀ ਦਿਲ ਅੰਦਰ ਨਾ ਸੋਚੀ। ਜਦੋਂ ਕੋਈ ਹੰਗਾਰਾ ਅੱਗੋਂ ਨਾ ਆਇਆ, ਮਜਬੂਰਨ ਤੌਰ ਉੱਤੇ ਕੁਲਦੀਪ ਸਿੰਘ ਬਰਾੜ ਨੂੰ ਹਰੀ ਮੰਦਰ ਸਾਹਿਬ ਉੱਤੇ ਹਮਲਾ ਕਰਨ ਵਾਸਤੇ ਫੌਜਾਂ ਭੇਜਣੀਆਂ ਪਈਆਂ। ਯਾਦ ਰੱਖਿਆ ਜੇ, ਜਿਹੜੀ ਪਹਿਲਾਂ ਵਿਉਂਤ ਬਣਾਈ ਸੀ ਕਿ ਬਾਈ ਸੌ ਜਵਾਨ ਔਰ ਕੂਣੀਆਂ ਦੇ ਭਾਰ ਰਿੜਦਾ ਹੋਇਆ ਔਰ ਦਰਵਾਜ਼ਿਆਂ ਵਿੱਚ ਦੀ ਲੰਘ ਕੇ ਸਾਰੀ ਪਰਕਰਮਾ ਅੰਦਰ ਛਾ ਜਾਏਗਾ, ਜਿਹੜਾ ਥੱਲੇ ਤੋਂ ਜਿਹੜਾ ਕੋਈ ਇਮਾਰਤਾਂ ਦੇ ਕਿਸੇ ਗੇਟ ਥਾਣੀ ਸਿੰਘ ਸਰਦਾਰ ਬਾਹਰ ਨਿਕਲੇਗਾ ਉਹਦੇ ਉੱਤੇ ਹਮਲਾ ਕਰੇਗਾ। ਤੇ ਸਤਾਰਾਂ ਸੌ ਜਵਾਨ ਔਰ ਇਹਨਾਂ ਦੀ ਹਿਫਾਜ਼ਤ ਲਈ ਜਿਹੜੇ ਉੱਤੇ ਫਾਇਰ ਕਰਨਗੇ ਕਿ ਜਿਹੜੇ ਸੰਤ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ ਦੇ ਸਾਥੀ ਸਰਦਾਰ ਨੇ ਔਰ ਉਹਨਾਂ ਦਾ ਧਿਆਨ ਆਪਣੇ ਵੱਲੇ ਕਰਕੇ ਰੱਖਣ, ਔਰ ਬਾਈ ਸੌ ਜਵਾਨ ਜਿਹੜਾ ਔਰ ਅੰਦਰ ਅੰਦਰ ਪਰਕਰਮਾ ਦੇ ਜਾ ਕੇ ਸ਼੍ਰੀ ਅਕਾਲ ਤਖਤ ਸਾਹਿਬ ਵਿੱਚੋਂ ਸੰਤ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ ਦੋਨਾਂ ਦੇ ਸਾਥੀਆਂ ਨੂੰ ਗ੍ਰਿਫਤਾਰ ਕਰੇਗਾ। ਬਰਾੜ ਨੇ ਕਈ ਥਾਵਾਂ ਉੱਤੇ ਦਾਅਵਾ ਕੀਤਾ। ਉਹ ਕਹਿੰਦੇ ਅਸੀਂ ਸੋਚਦੇ ਸਾਂ ਕਿ ਢਾਈ ਘੰਟਿਆਂ ਤੋਂ ਵੱਧ ਸਮਾਂ ਨਹੀਂ ਲੱਗੇਗਾ, ਢਾਈ ਘੰਟਿਆਂ ਤੋਂ ਜਿਹੜੇ ਸੰਤ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ ਦੇ ਸਾਥੀ ਨੇ ਔਰ ਉਹਨਾਂ ਨੂੰ ਢਾਈ ਘੰਟਿਆਂ ਦੇ ਸਮੇਂ ਅੰਦਰ ਬੰਨ੍ਹ ਕੇ ਦਿੱਲੀ ਦਰਬਾਰ ਅੰਦਰ ਪੇਸ਼ ਕਰ ਦਿਆਂਗੇ। ਉਹ ਕਹਿੰਦੇ ਸਾਡੀ ਖਾਨਿਓਂ ਉਦੋਂ ਗਈ ਜਿਹੜੀ ਗੱਲ ਦਾ ਮੈਨੂੰ ਤੌਖਲਾ ਸੀ ਕਿ ਜਿਹੜਾ ਮੇਰਾ ਉਸਤਾਦ ਜਿਹਦੇ ਕੋਲੋਂ ਮੈਂ ਹੁਨਰ ਸਿੱਖੇ ਨੇ ਫੌਜ ਦੇ, ਉੱਨੀ ਸੌ ਪੰਜਾਹ ਅੰਦਰ ਜਨਰਲ ਸ਼ਬੇਗ ਸਿੰਘ ਮੇਰੇ ਤੋਂ ਸੀਨੀਅਰ ਅਫਸਰ ਸੀ ਕਿ ਸਿੱਖ ਸਰਦਾਰਾਂ ਦੀ ਕਮਾਂਡ ਉਹਦੇ ਹੱਥਾਂ ਅੰਦਰ ਹੈ, ਕਿਤੇ ਸਾਡੀ ਉਹ ਕਹਾਵਤ ਹੀ ਨਾ ਸਿੱਧ ਹੋ ਜਾਏ ਕਿ ਹਾਥੀ ਦੇ ਦੰਦ ਦਿਖਾਉਣ ਲਈ ਹੋਰ ਤੇ ਖਾਣ ਲਈ ਹੋਰ। ਕਹਿੰਦਾ ਸੱਚਮੁੱਚ ਉਹੀ ਹੋਇਆ, ਬਾਈ ਸੌ ਜਵਾਨ ਜਦੋਂ ਕੂਣੀਆਂ ਦੇ ਭਾਰ ਰਿੜਦਾ ਹੋਇਆ ਦਰਵਾਜ਼ਿਆਂ ਦੇ ਵਿੱਚ ਦੀ ਸਾਰੀ ਪਰਕਰਮਾ ਅੰਦਰ ਛਾ ਗਿਆ ਤੇ ਸੰਤ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ ਦੇ ਸਰਦਾਰਾਂ ਨੇ ਆਪਣੀਆਂ ਨਜ਼ਰਾਂ ਨਾਲ ਤੱਕਿਆ ਕਿ ਬਾਈ ਸੌ ਜਵਾਨ ਜਿਹੜਾ ਪੂਰਾ ਪਰਕਰਮਾ ਅੰਦਰ ਆ ਗਿਆ। ਜਿਹੜਾ ਸਤਾਰਾਂ ਸੌ ਜਵਾਨ ਉੱਚੀਆਂ ਬਿਲਡਿੰਗਾਂ ਉੱਤੇ ਉਹਨਾਂ ਦੀ ਹਿਫਾਜ਼ਤ ਲਈ ਫਾਇਰ ਕਰਨ ਵਾਸਤੇ ਲਾਏ ਤੇ ਜਿਹੜੀਆਂ ਉੱਚੀਆਂ ਬਿਲਡਿੰਗਾਂ ਅੰਦਰ ਪਾਣੀ ਦੀ ਟੈਂਕੀ ਅੰਦਰ ਜਾਂ ਦੂਜੇ ਥਾਂ ਉੱਤੇ ਮੋਰਚੇ ਬਣਾ ਕੇ ਸਰਦਾਰ ਬੈਠੇ ਸਨ, ਉਹ ਸਤਾਰਾਂ ਸੌ ਜਵਾਨ ਉਹਨਾਂ ਆਪਣੀਆਂ ਨਜ਼ਰਾਂ ਵਿੱਚ ਲੈ ਆਉਂਦਾ ਕਿ ਕਿਸ ਥਾਂ ਉੱਤੇ ਹਮਲਾ ਕਰਕੇ ਫੌਜ ਦੇ ਕਿੰਨੇ ਔਰ ਕਿੱਥੇ ਹਮਲਾ ਕੀਤਿਆਂ ਅਸੀਂ ਕਾਮਯਾਬ ਹੋ ਸਕਦੇ ਹਾਂ। ਸਾਰੇ ਆਪਣੀਆਂ ਪੋਜੀਸ਼ਨਾਂ ਅੰਦਰ ਕਾਇਮ ਨੇ।
ਸਤਿਕਾਰਯੋਗ ਸਾਧ ਸੰਗਤ, ਕਿਸੇ ਨੇ ਜਨਰਲ ਸ਼ਬੇਗ ਸਿੰਘ ਦੇ ਹੁਕਮ ਤੋਂ ਪਹਿਲਾਂ ਕਿਸੇ ਫੌਜ ਉੱਤੇ ਹਮਲਾ ਨਹੀਂ ਕਰਨਾ। ਇਹ ਸੰਤ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ ਨੇ ਆਪਣੇ ਸਰਦਾਰਾਂ ਨੂੰ ਹੁਕਮ ਦਿੱਤੇ ਹੋਏ। ਜਦੋਂ ਫੌਜ ਆਏ ਸਿੰਘਾਂ ਦੀ ਮਾਰ ਥੱਲੇ ਆ ਗਈ, ਬਾਈ ਸੌ ਜਵਾਨ ਪੂਰੀ ਪਰਿਕਰਮਾ ਵਿੱਚ ਆ ਗਿਆ ਫੌਜ ਦਾ, ਔਰ ਜਿਨ੍ਹਾਂ ਨੂੰ ਇਹ ਹਦਾਇਤਾਂ ਦਿੱਤੀਆਂ ਸਨ ਕਿ ਕਿਸੇ ਉੱਤੇ ਰਹਿਮ ਨਹੀਂ ਕਰਨਾ, ਔਰ ਉਹ ਅੱਗੇ ਵਧ ਰਹੇ ਨੇ। ਔਰ ਇਧਰੋਂ ਸੰਤ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲਿਆਂ ਨੇ, ਜਨਰਲ ਸ਼ਬੇਗ ਸਿੰਘ ਨੇ ਆਪਣੇ ਸਿਰਲੱਥ ਯੋਧਿਆਂ ਨੂੰ ਹੁਕਮ ਦਿੱਤਾ ਤੇ ਜਿਸ ਕਦਰ ਉਸ ਬਾਈ ਸੌ ਫੌਜ ਦੇ ਜਵਾਨਾਂ ਉੱਤੇ ਸੰਤ ਗਿਆਨੀ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ, ਜਿਨ੍ਹਾਂ ਨੂੰ ਕੋਈ ਬਹੁਤਾ ਲੜਾਕਾ ਨਹੀਂ ਸਨ ਸਮਝਦੇ, ਸਿੰਘਾਂ ਨੂੰ ਹਥਿਆਰ ਚਲਾਉਣੇ ਨਹੀਂ ਆਉਂਦੇ, ਉਹਨਾਂ ਆਪਣੇ ਬਣਾਏ ਹੋਏ ਮੋਰਚੇ ਵਿੱਚ ਬੈਠੇ ਹੋਇਆਂ ਜਿਵੇਂ ਉਸ ਫੌਜ ਦਾ ਸਵਾਗਤ ਕੀਤਾ, Dhadi ਜੱਥਾ ਉਹ ਕਹਿ ਰਹੇ।
ਜਦ ਦੇ ਕੇ ਹੁਕਮ ਦਿਆਲ ਨੇ, ਜਦ ਦੇ ਕੇ ਹੁਕਮ ਦਿਆਲ ਨੇ ਤੇ ਦਿੱਤੀ ਫੌਜ ਚੜਾ, ਕਹਿੰਦੇ ਲੰਘ ਕੇ ਦੋਵੇਂ ਡੋਰੀਆਂ। ਕਿ ਓ ਲੰਘ ਕੇ ਦੋਵੇਂ ਡੋਰੀਆਂ ਤੇ ਵਿੱਚ ਪਰਕਰਮਾਇਆ, ਕਹਿੰਦੇ ਵਧੀਆ ਤਖਤੇ ਅਕਾਲ ਵੱਲ। ਉਹ ਜਦ ਵਧੀਆ ਤਖਤੇ ਅਕਾਲ ਵੱਲ ਤੇ ਸਾਰੇ ਜ਼ੋਰ ਲਗਾ, ਕਹਿੰਦੇ ਅੱਗੋਂ ਸਿੰਘ ਸ਼ਬੇਗ ਨੇ।
ਉੱਥੇ ਅੱਗੋਂ singh ਸ਼ਬੇਗ ਨੇ ਤੇ ਦਿੱਤੀ ਅੱਗ ਬਰਸਾ, ਕਹਿੰਦਾ ਵਿੱਚ ਪਰਕਰਮਾ ਖੂਨ ਦੇ। ਉੱਥੇ ਵਿੱਚ ਪਰਕਰਮਾ ਖੂਨ ਦੇ ਤੇ ਵਗਣ ਲੱਗੇ ਦਰਿਆ, ਕਹਿੰਦਾ
ਲੋਕਾਂ ਮੱਛੀਆਂ ਵਾਂਗਰਾਂ।
ਉੱਥੇ ਲੋਕਾਂ ਮੱਛੀਆਂ ਵਾਂਗਰਾਂ ਤੇ ਰਹੀਆਂ ਲਹੂ ਵਿੱਚ ਨਾ, ਕਹਿੰਦਾ ਮੰਡੀ ਲੱਗੀ ਮੁਰਦਿਆਂ। ਉੱਥੇ ਮੰਡੀ ਲੱਗੀ ਮੁਰਦਿਆਂ ਤੇ ਬੜਾ ਸੁਵੱਲਾ ਪਾ, ਕਹਿੰਦਾ ਕਿਹੜਾ ਬਚਿਆ ਸ਼ਹਿਰ ਦੀ। ਕਹਿੰਦਾ ਕਿਹੜਾ ਬਚਿਆ ਸ਼ਹਿਰ ਦੀ ਤੇ ਮੁਸ਼ਕਾਈ ਹੱਥ ਪਾ, ਕਹਿੰਦਾ ਰਾਖੇ ਤਖਤ ਅਕਾਲ ਦੇ। ਕਹਿੰਦਾ ਰਾਖੇ ਤਖਤ ਅਕਾਲ ਦੇ ਤੇ ਸਿਰ ਦੀ ਬਾਰੀ ਲਾ, ਕਹਿੰਦਾ ਅੱਗਾ ਰੋਕਿਆ ਫੌਜ ਦਾ।
ਉਹ ਕਹਿੰਦੇ ਅੱਗਾ ਰੋਕਿਆ ਫੌਜ ਦਾ, ਫੌਜ ਦਾ। ਕਹਿੰਦੇ ਅੱਗਾ ਰੋਕਿਆ ਫੌਜ ਦਾ।
ਅੱਗਾ ਰੋਕਿਆ ਫੌਜ ਦਾ ਤੇ ਦਿੱਤੇ ਪੁਰਖ ਪਾ, ਉਹਨਾਂ ਅੱਗਾ ਰੋਕਿਆ ਫੌਜ ਦਾ।
ਇਤਿਹਾਸ ਕਹਿੰਦੇ ਦੋਹਾਂ ਡਿਉੜੀਆਂ ਥਾਣੀ ਲੰਘ ਕੇ ਫੌਜ ਜਦੋਂ ਪ੍ਰਕਰਮਾਂ ਵਿੱਚੋਂ ਸ਼੍ਰੀ ਅਕਾਲ ਤਖਤ ਸਾਹਿਬ ਵੱਲੇ ਵਧੀ ਤੇ ਸੰਤ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲਿਆਂ ਦੇ ਸਾਥੀਆਂ ਨੇ ਜਨਰਲ ਸ਼ਬੇਗ ਸਿੰਘ ਸਾਹਿਬ ਜੀ ਦਾ ਹੁਕਮ ਸੁਣਦਿਆਂ ਸਾਰ ਫੌਜ ਦਾ ਮੂੰਹ ਤੋੜਵਾਂ ਜਵਾਬ ਦਿੰਦੇ ਉਸ ਫੌਜ ਉੱਤੇ ਫਾਇਰਿੰਗ ਆਰੰਭ ਕਰ ਦਿੱਤੀ। ਹੁਣ ਫੌਜ ਦਾ ਕਮਾਂਡਰ ਹੈਰਾਨ ਹੋ ਗਿਆ, ਜਿਹੜੀ ਹਾਲਾਤ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਸਿੰਘ ਸਰਦਾਰਾਂ ਨੇ ਸੰਤ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲਿਆਂ ਦੀ ਕਮਾਂਡ ਥੱਲੇ ਹਰਿਮੰਦਰ ਸਾਹਿਬ ਦੀਆਂ ਪਰਕਰਮਾਂ ਉੱਤਰ ਉਤਰੀ ਹੁੰਦੀ ਹਿੰਦੁਸਤਾਨ ਦੀ ਫੌਜ ਦੀ ਕੀਤੀ। ਉਹ ਕਹਿੰਦੇ ਪਤਾ ਹੀ ਨਹੀਂ ਲੱਗਿਆ ਸਾਨੂੰ ਕਿ ਗੋਲੀ ਕਿਸ ਪਾਸਿਓਂ ਆ ਰਹੀ ਸੀ, ਕਿਸ ਪਾਸਿਓਂ ਗੋਲੀ ਆ ਰਹੀ ਸੀ। ਜਦੋਂ ਛੇ ਜੂਨ ਤੋਂ ਬਾਅਦ ਆਪਰੇਸ਼ਨ ਦੀ ਸਮਾਪਤੀ ਤੋਂ ਬਾਅਦ ਜਦੋਂ ਸਿੰਘਾਂ ਦੇ ਮੋਰਚਿਆਂ ਦੀ ਤਲਾਸ਼ ਕੀਤੀ ਤੇ ਕੁਲਦੀਪ ਸਿੰਘ ਬਰਾੜ ਇਹ ਗੱਲ ਕਹਿੰਦਾ ਕਿ ਜਿਹੜੀਆਂ ਪਰਕਰਮਾ ਸਨ ਉਹਦੇ ਨਾਲ ਜਿਹੜੀਆਂ ਦੀਵਾਰਾਂ ਸਨ ਉਹਦੇ ਤੋਂ ਚਾਰ ਇੰਚ ਉੱਚੀਆਂ ਔਰ ਉਹਨਾਂ ਸਾਲਟਾਂ ਤੇ ਸਟੇਨ ਗੰਨਾਂ ਦੀਆਂ ਨਾਲੀਆਂ ਵਾਸਤੇ ਮੋਰੀਆਂ ਨਿਯਤ ਕਰਕੇ ਮੋਰਚੇ ਬਣਾਏ ਸਨ ਕਿ ਜੇ ਫੌਜ ਦਾ ਸਿਪਾਹੀ ਧਰਤੀ ਉੱਤੇ ਢਿੱਡ ਭਰ ਲੰਮਾ ਪੈ ਕੇ ਵੀ ਜਾਏ ਤੇ ਇੱਥੋਂ ਚੱਲੀ ਹੋਈ ਗੋਲੀ ਦੇ ਸਾਹਮਣੇ ਉਹ ਬਚ ਨਾ ਸਕੇ। ਸਤਿਕਾਰਯੋਗ ਸਾਧ ਸੰਗਤ, ਸਮਾਂ ਬੜਾ ਪਰਬਲ ਹੈ, ਸਮਾਂ ਰੁਕਦਾ ਨਹੀਂ। ਜਿਹੜੇ ਮਹਾਂਪੁਰਖਾਂ ਨੇ ਇਤਿਹਾਸ ਦੀ ਸਿਰਜਣਾ ਕੀਤੀ ਹੈ, ਇਤਿਹਾਸ ਬੜਾ ਲੰਮੇਰਾ, ਇੰਨੇ ਸਮੇਂ ਅੰਦਰ ਕਹਿ ਨਹੀਂ ਸਕਿਆ ਮੈਂ, ਤੁਹਾਡੇ ਕੋਲੋਂ ਗਲਤੀ ਦੀ ਮਾਫੀ ਚਾਹੁੰਦਾ ਕਿਉਂਕਿ ਉਹਨਾਂ ਨੇ ਇਤਿਹਾਸ ਦੀ ਸਿਰਜਣਾ ਬੜੀ ਕੀਤੀ। ਮੈਂ ਸਟਾਕਟਨ ਗੁਰੂ ਘਰ ਇੱਕ ਵੀਕ ਸੋਮਵਾਰ ਤੋਂ ਲੈ ਕੇ ਐਤਵਾਰ ਤੱਕ ਜੋ ਕੁਝ ਛੇ ਦਿਨਾਂ ਅੰਦਰ ਸਾਡੇ ਨਾਲ ਹੋਇਆ, ਮੈਂ ਉਸ ਨੂੰ ਵਿਸਥਾਰ ਨਾਲ ਤੁਹਾਡੇ ਸਾਹਮਣੇ, ਸੰਗਤ ਦੇ ਸਾਹਮਣੇ ਬਿਨੈ ਕਰਨ ਦਾ ਯਤਨ ਕੀਤਾ ਸੀ। ਸੱਤ ਦਿਨ ਲੱਗੇ ਉਸ ਮਰਦ ਦੀ ਉਸ ਕੁਰਬਾਨੀ ਦਾ ਚਰਚਾ ਕਰਦਿਆਂ ਮੈਨੂੰ ਸਟੇਜ ਉੱਤੇ। ਸਭ ਆਪਣੇ ਨਿਸ਼ਾਨੇ ਉੱਤੇ ਪਹੁੰਚ ਗਏ। ਮੈਂ ਜਿਹੜਾ ਫੌਜ ਨੇ ਨੁਕਸਾਨ ਕੀਤਾ, ਫੌਜ ਦਾ ਨੁਕਸਾਨ ਹੋਇਆ, ਉਹ ਬਾਈ ਸੌ ਜਵਾਨਾਂ ਵਿੱਚੋਂ ਕਿੰਨੇ ਬਚੇ, ਇਹ ਸਰਕਾਰੀ ਰਿਪੋਰਟ ਹੈ ਜੋ ਮੈਂ ਤੁਹਾਡੇ ਸਾਹਮਣੇ ਬਿਨੈ ਕਰਨ ਲੱਗੇ। ਸਰਕਾਰੀ ਰਿਪੋਰਟ ਉਸ ਕਮਾਂਡਰ ਦੀ ਜਿਹੜਾ ਫੌਜ ਦੀ ਕਮਾਂਡ ਕਰੇ, ਉਹ ਕਹਿੰਦੇ ਬਾਈ ਸੌ ਜਵਾਨਾਂ ਵਿੱਚੋਂ ਜਿਹੜੇ ਅਠਾਰਾਂ ਸੌ ਅੱਸੀ ਉਹ ਫੌਜੀ ਸਰਦਾਰ ਭੇਜੇ ਸਨ ਜਿਨ੍ਹਾਂ ਨੇ ਪਾਕਿਸਤਾਨ ਨਾਲ ਲੜਾਈ ਲੜੀ, ਉਹਨਾਂ ਦੇ ਵਿੱਚੋਂ ਛੇ ਸੌ ਸੈਂਤੀ ਜਵਾਨ ਸਾਰੇ ਬਚੇ, ਛੇ ਸੌ ਸੈਂਤੀ ਜਵਾਨ ਬਾਈ ਸੌ ਦੇ ਵਿੱਚੋਂ। ਬਾਕੀ ਤੁਸੀਂ ਅੰਦਾਜ਼ਾ ਲਗਾ ਲਓ ਕਿ ਕਿੰਨੇ ਪ੍ਰਕਰਮਾਂ ਅੰਦਰ ਸਦਾ ਦੇ ਨੀਤ ਸਦਾ ਦੀ ਨੀਂਦ ਸਵਾ ਦਿੱਤੇ ਗਏ। ਜਿਹੜੇ ਸਤਾਰਾਂ ਸੌ ਪੰਜ ਫਾਇਰਿੰਗ ਵਾਸਤੇ ਲਾਏ, ਉਹਨਾਂ ਦੇ ਵਿੱਚੋਂ ਗਿਆਰਾਂ ਸੌ ਸਤਾਸੀ ਜਵਾਨ ਬਚੇ।
ਬਾਕੀ ਸਾਰੇ ਮੌਤ ਦੇ ਮੂੰਹ ਅੰਦਰ ਚਲੇ ਗਏ। ਬਰਾੜ ਲਿਖਦਾ ਹੋਇਆ ਕਹਿੰਦਾ, ਜਿਹੜੇ ਸਰਦਾਰ ਬਚ ਕੇ ਬਾਕੀ ਆਏ, ਆਪਣੀਆਂ ਜਾਨਾਂ ਲੈ ਕੇ ਸਾਡੇ ਫੌਜੀ ਸਰਦਾਰ ਬਾਹਰ ਨਿਕਲੇ, ਉਹਨਾਂ ਵਿੱਚੋਂ ਸਾਰੇ ਇੱਕ ਸੌ ਚੌਂਹਠ ਫੌਜੀ ਸਾਡੇ ਉਹ ਸਨ ਜਿਨ੍ਹਾਂ ਦੇ ਸਰੀਰ ਪੂਰੇ ਮੁਕੰਮਲ ਕਾਇਮ ਸਨ, ਔਰ ਬਾਕੀ ਕਿਸੇ ਦੀ ਬਾਂਹ ਹੈ ਨਹੀਂ, ਕਿਸੇ ਦੀ ਲੱਤ ਹੈ ਨਹੀਂ, ਕਿਸੇ ਦਾ ਕੋਈ ਅੰਗ ਹੈ ਨਹੀਂ। ਸਿਰਫ ਇੱਕ ਸੌ ਚੌਂਹਠ ਫੌਜੀ ਸਰਦਾਰ, ਬਾਈ ਸੌ ਤੇ ਸਤਾਰਾਂ ਸੌ ਵਿੱਚੋਂ ਉਨਤਾਲੀ ਸੌ ਫੌਜ ਦੇ ਸਿਪਾਹੀਆਂ ਵਿੱਚੋਂ ਇੱਕ ਸੌ ਚੌਂਹਠ ਜਵਾਨ ਉਹ ਸਨ ਔਰ ਜਿਨ੍ਹਾਂ ਦਾ ਸਰੀਰ ਪੂਰਾ ਕਾਇਮ ਹੈ। ਨਹੀਂ ਤੇ ਕਿਸੇ ਦੀ ਬਾਂਹ ਉੱਡੀ ਹੈ, ਕਿਸੇ ਦੀ ਲੱਤ ਉੱਡੀ ਹੈ, ਔਰ ਕੋਈ ਮਰ ਗਿਆ, ਕੋਈ ਰਹਿ ਗਿਆ, ਔਰ ਕਿਸੇ ਦਾ ਸਰੀਰ ਨਕਾਰਾ ਹੋ ਗਿਆ। ਕੇਵਲ ਇੱਕ ਸੌ ਚੌਂਹਠ ਜਵਾਨ ਬਾਕੀ ਬਚੇ। ਇਹ ਉਹਨਾਂ ਬਹਾਦਰਾਂ ਦੀ ਜ਼ਿੰਦਗੀ ਦੀ ਵਾਰ ਮੈਂ ਤੁਹਾਡੇ ਸਾਹਮਣੇ ਬਿਨੇ ਕੀਤੀ ਹੈ, ਜਿਨ੍ਹਾਂ ਨੇ ਆਪਣੀ ਜਾਨ ਹਥੇਲੀ ਉੱਤੇ ਰੱਖ ਕੇ ਅਕਾਲ ਤਖਤ ਸਾਹਿਬ।